ਉਹਨਾਂ ਦੇ ਕਹਿਣਾ ਮੰਨੋ। ਮਾਂ ਪਿਓ ਕੋਈ ਦੁਸ਼ਮਣ ਨਹੀਂ ਹੁੰਦੇ।
ਬਿਲਕੁਲ।
ਮਾਂ ਪਿਓ ਜਦ ਵੀ ਸਾਡੇ ਸੋਚਣਗੇ, ਸਾਡੇ ਭਲੇ 'ਚ ਸੋਚਣਗੇ। ਇਸ ਕਰਕੇ ਉਹਨਾਂ ਦੇ ਕਹਿਣ ਤੇ ਚੱਲੋ ਬੇਟੇ, ਮਾਂ ਪਿਓ ਦੁਸ਼ਮਣ ਨਹੀਂ ਹੁੰਦੇ ਹੈਗੇ, ਮਾਂ ਪਿਓ ਤੁਹਾਨੂੰ ਅੱਛੇ ਰਸਤੇ ਤੇ ਪਹੁੰਚਾ ਦੇਣਗੇ।
ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਦਾਦਾ ਜੀ ਨੇ ਕੱਢੇ ਦੋ ਰੁਪਈਏ, ਮੇਰੇ ਹੱਥ ਤੇ ਧਰੇ, ਆ ਲਓ।
ਰਿਸ਼ਤਾ ਪੱਕਾ ਹੋ ਗਿਆ।
ਰਿਸ਼ਤਾ ਪੱਕਾ ਹੋ ਗਿਆ, ਦੋ ਦਾ ਨੋਟ ਦਿੱਤਾ ਜੀ ਮੈਨੂੰ, ਆ ਲਓ ਜੀ।
ਇੱਕੋ ਜਣਾ ਕੱਪੜੇ ਲੈਣ ਚੱਲ ਜਾਂਦਾ ਸੀ, ਸਾਰੇ ਬੱਚਿਆਂ ਦੇ ਲੈ ਆਉਂਦੇ ਸੀ।
ਭੈਣ ਭਰਾਵਾਂ ਦਾ ਸਾਡਾ ਬਹੁਤ ਜ਼ਿਆਦਾ ਪਿਆਰ ਸੀ।
ਚਲੋ ਪਰਮਾਤਮਾ।
ਹਜੇ ਵੀ ਸਾਡਾ ਇਦਾਂ ਹੀ ਹੈ ਜੀ। ਜਦੋਂ ਬਰਸਾਤਾਂ ਆ ਗਈਆਂ ਤੇ ਕੋਠੇ ਉੱਪਰੋਂ ਲਿਪਣੇ ਤੇ ਉਹ ਮਿੱਟੀ ਤਿਆਰ ਕਰਵਾ ਦੇਣੀ ਅਸੀਂ ਨਾਲ ਹੋ ਕੇ, ਕੱਲੀ ਮਾਤਾ ਸੀ।
ਲਿਪਣੇ, ਬਿਲਕੁਲ। Official Rajwinder Rattol ਚੈਨਲ ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ। ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਤੁਹਾਡੇ ਵੱਲੋਂ ਤੇ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਅਸੀਂ ਗੱਲਬਾਤ ਲੈ ਕੇ ਹਾਜ਼ਰ ਹੋਏ ਹਾਂ ਉਹ ਵੀ ਤੁਹਾਨੂੰ ਪਸੰਦ ਆਏਗੀ। ਜ਼ਿੰਦਗੀ ਦੇ ਜਿਹੜੇ ਖੱਟੇ ਮਿੱਠੇ ਰੰਗ ਨੇ, ਪਰ ਸਾਡੇ ਬਜ਼ੁਰਗ ਨੇ ਜਿਹੜੇ ਜਿਹੜੇ ਇਹ ਪਲ ਹੰਢਾ ਚੁੱਕੇ ਨੇ, ਉਹਨਾਂ ਤੋਂ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ। ਜੀਵਨ ਜਾਂਚ ਹੈ ਜਿਹੜੀ ਉਹ ਅਸੀਂ ਦੂਜਿਆਂ ਨੂੰ ਦੇਖ ਕੇ, ਇਹ ਨਹੀਂ ਹੈ ਸਿਰਫ ਹਵਾ ਦੇ ਬੁੱਲੇ ਵਾਂਗ ਜਾਂ ਦੇਖੋ ਦੇਖੀ ਸੁਣੀ ਸੁਣਾਈ ਨਹੀਂ, ਸਗੋਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਜੀਵਨ ਕਿੱਦਾਂ ਦਾ ਰਿਹਾ, ਕੀ ਸਟਰਗਲ ਸੀ ਜ਼ਿੰਦਗੀ ਦੇ ਵਿੱਚ ਤੇ ਫਿਰ ਵੀ ਕੀ ਮੁਕਾਮ ਹਾਸਿਲ ਕੀਤੇ ਤੇ ਅੱਜ ਕਿੱਦਾਂ ਉਹਨਾਂ ਦਾ ਜੀਵਨ ਹੈ ਜਿਹੜਾ ਉਹ ਬਤੀਤ ਹੋ ਰਿਹਾ ਹੈ, ਖੁਸ਼ ਨੇ। ਕਿਉਂਕਿ ਅਸੀਂ ਜਾਣਦੇ ਹਾਂ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਅੱਜ ਅਸੀਂ ਗੱਲ ਕਰਾਂਗੇ ਸ਼੍ਰੀਮਾਨ ਕਮਲਦੇਵ ਜੀ ਹੋਰਾਂ ਨਾਲ ਤੇ ਸ਼੍ਰੀਮਤੀ ਨਿਰਮਲਾ ਦੇਵੀ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਤੇ ਆਪਣੇ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਨਾ ਚਾਹਾਂਗੇ ਤੁਹਾਡਾ ਸਫ਼ਰ ਹੈ ਜਿਹੜਾ ਕਿ ਰਿਹਾ ਤੇ ਕਿੱਦਾਂ ਦਾ ਤੁਹਾਡਾ ਬਚਪਨ ਬੀਤਿਆ।
ਮੇਰਾ ਨਾਂ ਕਮਲਦੇਵ ਹੈ। ਮੈਂ ਪਿਛ ਮੇਰਾ ਜਿਹੜਾ ਪਿਛੋਕੜ ਹੈ ਰਹਿਣ ਵਾਲਾ, ਮੈਂ ਡਿਸਟ੍ਰਿਕਟ ਊਨੇ ਦਾ ਹੂੰ।
ਜੀ।
ਪਿੰਡ ਮੇਰਾ ਨੰਗੜਾ ਹੈ ਤੇ ਪੋਸਟ ਹਾਊਸ ਵੀ ਨੰਗੜਾ ਹੈ ਤੇ ਡਿਸਟ੍ਰਿਕਟ ਊਨਾ ਹੈ।
ਜੀ। ਜੀ।
ਕਿਉਂਕਿ ਅਸੀਂ ਇਸ ਤਰ੍ਹਾਂ ਸੀ ਕਿ ਸਾਡੇ ਪਿਤਾ ਜੀ ਦੋ ਭਰਾ ਥੇ ਜੀ, ਤੇ ਤੇ ਸਾਡਾ ਜਿਹੜੇ ਪਿਤਾ ਸੀ ਉਹ ਦੋ ਭਰਾ ਸੀ ਤੇ ਅਸੀਂ ਜਿਹੜੇ ਭੈਣ ਭਰਾ ਸੀ ਨਾ, ਅਸੀਂ ਪੰਜ ਅਸੀਂ ਪੰਜ ਸੀ ਜੀ।
ਠੀਕ ਹੈ ਜੀ।
ਤੇ ਅਸੀਂ ਤਿੰਨ ਭਰਾ ਸੀ ਤੇ ਦੋ ਸਾਡੀਆਂ ਸਿਸਟਰਾਂ ਸੀਗੀਆਂ ਜੀ।
ਠੀਕ ਹੈ ਜੀ।
ਤੇ ਪਰ ਥੋੜਾ ਜਿਹਾ ਸਾਡਾ ਜਿਹੜਾ ਟਾਈਮ ਸੀਗਾ ਉਹ ਗਰੀਬੀ ਗਰੀਬੀ ਦਾ ਥਾ, ਪਰ ਨਹੀਂ, ਸਾਡੇ ਮਾਂ ਪਿਓ ਨੇ ਸਾਨੂੰ ਗਰੀਬੀ ਦਾ ਮੌਕਾ ਨਹੀਂ ਦਿੱਤਾ ਕਿ ਸਾਨੂੰ ਉਹਨਾਂ ਨੇ ਅੱਛਾ ਐਜੂਕੇਸ਼ਨ ਦਿੱਤਾ ਪੰਜਾਂ ਭੈਣ ਭਰਾਵਾਂ ਨੂੰ।
ਹੂੰ ਹੂੰ ਜੀ।
ਤੇ ਅਸੀਂ ਅੱਛੇ ਪੜ੍ਹ ਕੇ ਅਸੀਂ, ਮੇਰਾ ਛੋਟਾ ਬ੍ਰਦਰ ਹੈ ਜਿਹੜਾ ਉਹ ਵੀ ਗ੍ਰੈਜੂਏਟ ਸੀ, ਉਹ ਤੇ ਛੋਟਾ ਵੀ ਗ੍ਰੈਜੂਏਟ ਸੀ, ਮੈਂ ਮੈਟ੍ਰਿਕ ਸੀ।
ਹੂੰ ਠੀਕ। ਅੱਛਾ ਜੀ।
ਤੇ ਪਰ ਮੈਂ ਆਈਟੀਆਈ ਮੇਰੇ ਤੋਂ ਕਰਾਈ ਮੇਰੇ ਮਾਪੇ ਨੇ ਮੈਨੂੰ ਅੱਛੀ ਜੌਬ ਮਿਲ ਗਈ ਹੈਗੀ।
ਅੱਛਾ ਜੀ, ਕਿਸ ਡਿਪਾਰਟਮੈਂਟ ਚ ਜੋਬ?
ਤੇ ਮੈਂ ਮੈਂ ਦੇਖੋ ਜੀ, ਵੇਰਕਾ ਕੰਪਨੀ ਦੇ ਵਿੱਚ ਮੈਂ ਭਰਤੀ ਹੋ ਗਿਆ ਸੀ ਜੀ, ਤੇ ਬਕਾਇਦਾ ਮੇਰੀ ਇੰਟਰਵਿਊ ਹੋਈ ਹੈਗੀ ਤੇ ਮੈਂ ਮਕੈਨੀਕਲ ਲਾਈਨ 'ਚ ਹੋਇਆ ਸੀ ਜੀ ਭਰਤੀ।
ਅੱਛਾ ਜੀ। ਹੂੰ। ਹਾਂਜੀ। ਹੂੰ। ਕਿੱਦਾਂ ਦੀ ਰਹੀ ਫਿਰ ਤੁਹਾਡੀ ਜੌਬ?
ਮੇਰੀ ਜੌਬ ਮੇਰੀ ਇਦਾਂ ਦੀ ਰਹੀ ਹੈ ਕਿ ਅੱਜ ਦਾ ਜਿਹੜਾ ਬੱਚਾ ਗ੍ਰੈਜੂਏਸ਼ਨ ਹੈ ਨਾ, ਮਤਲਬ ਡਿਗਰੀ ਕਰਕੇ ਬਿਨਾਂ, ਮੈਂ ਉਹਦੇ ਨਾਲੋਂ ਵੀ ਮੈਂ ਵੱਧ ਤਨਖਾਹ ਲੈਂਦਾ ਰਿਹਾ।
ਹਾਂਜੀ। ਹੂੰ। ਹਾਂਜੀ। ਹੂੰ, ਬਿਲਕੁਲ।
ਮੈਂ ਮਤਲਬ ਅੱਛਾ ਕੰਮ ਕੀਤਾ ਤੇ ਟਰਾਂਸਪੋਰਟ ਦੇ ਵਿੱਚ ਮੈਂ ਰਿਹਾ ਗਾ, ਤੇ ਜਿਹੜਾ ਕੰਮ ਨਹੀਂ ਹੁੰਦਾ ਸੀ, ਅਸੀਂ ਚਾਹੇ ਕਿਸੇ ਤਰ੍ਹਾਂ ਵੀ ਕਰਕੇ ਉਸ ਕੰਮ ਨੂੰ ਹੱਲ ਕੇ ਕਰਕੇ ਤੇ ਅਸੀਂ ਉਸ ਮੁਕਾਮ ਤੇ ਪੁੱਜ ਕੇ ਅਸੀਂ ਉੱਥੇ ਦਸਾਂ ਦੀ ਕਿਰਤ ਕਰਕੇ ਅਸੀਂ ਫਿਰ ਬੱਚੇ ਅਸੀਂ ਆਪਣੇ ਪਾਲੇ ਹੈਗੇ।
ਹੂੰ। ਜੀ। ਹਾਂਜੀ। ਹੂੰ। ਹੂੰ। ਬਿਲਕੁਲ।
ਤੇ ਫਿਰ ਅਸੀਂ ਬੱਚੇ ਆਪਣੇ ਪਾਲ ਕੇ, ਤਿੰਨ ਮੇਰੀਆਂ ਬੇਟੀਆਂ ਥੀਆਂ, ਇੱਕ ਮੇਰਾ ਬੇਟਾ ਥਾ, ਤੇ ਮੇਰੇ ਤਿੰਨੇ ਬੇਟੀਆਂ ਔਰ ਬੇਟਾ ਬੇਟਾ ਮੇਰਾ ਮਤਲਬ ਇਹਨੂੰ ਮੈਂ ਡਿਪਲੋਮਾ ਕਰਾਇਆ, ਬਾਕੀ ਦੋ ਕੁੜੀਆਂ ਨੂੰ ਮੈਂ ਡਿਗਰੀ ਕਰਾਈ ਹੈ, ਤੇ ਇੱਕ ਕੁੜੀ ਮੈਂ ਲਵਲੀ ਯੂਨੀਵਰਸਿਟੀ ਦੇ ਵਿੱਚ ਗ੍ਰੈਜੂਏਸ਼ਨ ਕਰਕੇ ਉਹਨੂੰ ਮੈਂ ਐਮ ਸੀ ਏ ਕਰਾਈ ਹੈ, ਜਿਹੜੀ ਕਿ ਅੱਜ ਉਹਦੇ ਕੋਲ ਮਾਸਟਰ ਡਿਗਰੀ ਦੀ ਡਿਗਰੀ ਹੈ ਉਹਦੇ ਕੋਲ, ਮਾਸਟਰ ਮਤਲਬ ਦੀ ਡਿਗਰੀ ਉਹਦੇ ਕੋਲ ਹੈਗੀ ਹੈ ਜੀ ਉਹ, ਔਰ ਉਹ ਬਾਹਰ ਫੋਰਨ ਚੱਲ ਗਈ ਹੈਗੀ ਤੇ ਕੈਨੇਡਾ ਦੇ ਵਿੱਚ ਜਾ ਕੇ ਅਸਲੇ ਸੈਟਲ ਹੈ, ਸਾਢੇ ਤਿੰਨ ਲੱਖ ਰੁਪਏ ਸੈਲਰੀ ਲੈ ਰਹੀ ਹੈ।
ਅੱਛਾ ਜੀ। ਅੱਛਾ। ਹੂੰ। ਜੀ। ਹੂੰ। ਹੂੰ, ਬਿਲਕੁਲ ਜੀ। ਹਾਂਜੀ। ਬਿਲਕੁਲ। ਹੂੰ। ਬਿਲਕੁਲ, ਬਹੁਤ ਵਧੀਆ। ਦੇਖੋ, ਬਹੁਤ ਹੀ ਅਹ, ਜਿਹੜਾ ਫਖਰ ਹੁੰਦਾ ਜਦੋਂ ਜਿੱਦਾਂ ਤੁਹਾਡੇ ਮਾਪੇ, ਤੁਸੀਂ ਕਹਿੰਦੇ ਹੋ ਵੀ ਭਾਵੇਂ ਉਸ ਸਮੇਂ ਸਾਰਿਆਂ ਦੇ ਹੀ ਹਾਲਾਤ ਇਦਾਂ ਦੇ ਹੁੰਦੇ ਸੀ ਵੀ ਹਾਂ, ਤੇ ਪਰ ਉਹੀ ਗੱਲ ਹੈ ਜੀ, ਉੱਗਣ ਵਾਲੇ ਉੱਗ ਪੈਂਦੇ ਨੇ,
ਸਾਰਿਆਂ ਦਾ ਲਾਭ ਸੀ ਜੀ ਮੈਡਮ ਜੀ, ਬਿਲਕੁਲ, ਹਾਂਜੀ ਹਾਂਜੀ।
ਉੱਗ ਪੈਂਦੇ ਆ।
ਹੈਨਾ?
ਹੂੰ।
ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ ਤਾਂ ਅੱਜ ਇਹ ਮੁਕਾਮ ਹਾਸਿਲ ਕੀਤੇ ਨੇ, ਤੇ ਵਾਕਈ ਬਹੁਤ ਫਖਰ ਹੈ ਜਿਹੜਾ ਉਹ ਮਹਿਸੂਸ ਹੁੰਦਾ ਹੈ, ਆਪਣੇ ਮਾਪਿਆਂ ਦਾ ਨਾਮ ਉੱਚਾ ਕੀਤਾ। ਤੇ ਇਹਦੇ ਵਿੱਚ ਅਹ, ਅਸੀਂ ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗੇ ਜੀ, ਤੇ <laughs> ਤੁਸੀਂ ਕਿੱਥੋਂ ਤੱਕ ਪੜ੍ਹੇ ਤੇ ਕਿੰਨੇ ਭੈਣ ਭਰਾ ਹੋ?
ਅੱਛਾ। ਅਸੀਂ ਵੀ ਪੰਜ ਭੈਣ ਭਰਾ ਏ, ਤਿੰਨ ਭੈਣਾਂ ਸੀ, ਦੋ ਭਰਾ ਏ।
ਅੱਛਾ ਜੀ। ਠੀਕ ਹੈ ਜੀ।
ਮੈਂ ਵੱਡੀ ਹੈ ਸਾਰਿਆਂ ਤੋਂ ਹੀ।
ਅੱਛਾ ਜੀ। ਜਿਹੜੇ ਵੱਡੇ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ, ਹਨਾ
ਹਾਂਜੀ। ਹਾਂਜੀ, ਜ਼ਿਆਦਾ ਹੁੰਦੀ, ਬਾਕੀ ਛੋਟੇ ਥੇ ਮੇਰੇ ਤੋਂ।
ਜੀ। ਤੇ ਹਾਂ, ਉਸ ਵੇਲੇ ਫਿਰ ਜਿੱਦਾਂ ਕੰਮਕਾਰ ਤਕਰੀਬਨ ਘਰ ਦੇ ਹੀ ਜ਼ਿਆਦਾ ਸਿਖਾਏ ਜਾਂਦੇ ਸੀ।
ਪਰ ਵਧੀਆ ਹਾਂ। ਹਾਂਜੀ।
ਕੀ ਪੜ੍ਹਾਈ ਕਿੱਥੋਂ ਤੱਕ ਕੀਤੀ ਤੇ ਕੰਮਕਾਰ ਕੀ ਕੀ ਕਰਦੇ ਸੀ?
ਪੜ੍ਹਾਈ ਅੱਠਵੀਂ ਤੱਕ ਕੀਤੀ ਸੀ।
ਅੱਛਾ ਜੀ, ਹਾਂ, ਉਦੋਂ ਫਿਰ ਸਮਾਂ ਹੀ ਇਦਾਂ ਦਾ ਸੀ।
ਹਾਂਜੀ ਹਾਂ। ਹਾਂਜੀ ਹਾਂਜੀ, ਮੇਰੇ ਦਾਦਾ ਜੀ ਕਹਿੰਦੇ ਸੀ, ਤੁਸੀਂ ਕਿਹੜਾ ਨੌਕਰੀ ਕਰਨੀ, ਕਹਿੰਦੇ ਘਰ ਦੇ ਹੀ ਕੰਮ ਕਰਨੇ, ਰਹਿਣ ਦਿਓ।
ਹਾਂ। ਹਾਂ, ਬਿਲਕੁਲ। ਜੀ ਜੀ ਜੀ। ਫਿਰ ਘਰ ਦੇ ਕੰਮ 'ਚ ਕੀ ਕਰ ਲੈਂਦੇ ਹੋ?
ਹਾਂਜੀ, ਘਰ ਦੇ ਚ ਫਿਰ ਮੈਂ ਦੋ ਸਾਲ ਦੀ ਸਿਲਾਈ ਕਢਾਈ ਕੀਤੀ।
ਅੱਛਾ ਜੀ।
ਹਾਂਜੀ।
ਤੇ ਆਪ ਕਰ ਲੈਂਦੇ ਹੋ ਸਿਲਾਈ ਕਢਾਈ, ਬੁਣਾਈ ਵੀ ਕਰ ਲੈਂਦੇ ਹੋ?
ਹਾਂਜੀ। ਹਾਂਜੀ, ਬੁਣਾਈ ਵੀ ਕਰ ਲੈਂਦੇ।
ਹਾਂ, ਬਿਲਕੁਲ।
ਹਾਂ,
ਦੇਖੋ, ਅਹ, ਉਹ ਵੀ ਇੱਕ ਡਿਗਰੀ ਹੈ। ਹੁਣ ਜ- ਸਾਡੇ ਕੋਲ ਡਿਗਰੀਆਂ ਹੈਗੀਆਂ ਨੇ ਪਰ ਸਾਨੂੰ ਬੁਣਾਈ ਨਹੀਂ ਆਉਂਦੀ।
ਹਮ।
ਜੀ। ਤੇ ਅਹ, ਮੈਂ ਤਾਂ ਇਹ ਦੇਖਿਆ ਵੀ ਜਿਨ੍ਹਾਂ ਦੇ ਅਹ, ਪਾਰਖੂ ਹੁੰਦੇ ਨੇ, ਉਹ ਨਿਗਾਹ ਨਾਲ ਹੀ ਦੂਜੇ ਦੇ ਪਾਏ ਹੋਏ ਸਵੈਟਰ ਦੀ ਬੁਣਤੀ ਤਾਰ ਲੈਂਦੇ ਨੇ।
ਹਮ।
ਏਦਾਂ ਹੀ ਕਰਦੇ।
ਹਾਂਜੀ, ਤਾਰ ਲੈਂਦੇ ਹੋ ਏਦਾਂ ਹੀ, ਫੋਟੋ ਖਿੱਚ ਲੈਂਦੇ ਹੋ ਅੱਖਾਂ ਨਾਲ ਹੀ?
ਹਾਂਜੀ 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 ਹਾਂਜੀ, ਬੁਣ ਲੈਂਦੇ ਬਥੇਰਾ।
ਹਾਂਜੀ, ਤੇ ਬਚਪਨ ਕਿੱਦਾਂ ਦਾ ਸੀ, ਉਦੋਂ ਦਾ ਸਮਾਂ ਥੋੜਾ ਜਿਹਾ ਦੱਸੋਗੇ?
ਬਚਪਨ ਦਾ ਬਹੁਤ ਵਧੀਆ ਸੀ ਸਾਡਾ।
ਹੂੰ।
ਹਾਂ, ਸਕੂਲ ਸਾਡਾ ਥੋੜਾ ਦੂਰ ਥਾ।
ਅੱਛਾ ਜੀ।
ਹਾਂਜੀ, ਪੈਦਲ ਹੀ ਜਾਂਦੇ ਸੀ, ਪੈਦਲ ਹੀ ਆਉਂਦੇ ਤੇ।
ਬਿਲਕੁਲ।
ਬਾਕੀ ਪਾਪਾ ਮੇਰੇ ਨੌਕਰੀ ਕਰਦੇ ਸੀ ਤੇ ਬਾਬਾ, ਦਾਦੀ, ਮੰਮਾ ਘਰ ਹੁੰਦੇ ਸੀ।
ਠੀਕ ਹੈ ਜੀ। ਹੂੰ।
ਹੂੰ।
ਠੀਕ ਹੈ ਜੀ। ਤੇ ਫਿਰ ਕੁੜੀਆਂ ਜਦੋਂ ਵੱਡੀਆਂ ਹੋ ਗਈਆਂ, ਆਪਣਾ ਦਾਜ ਦਹੇਜ ਹੈ ਜਿਹੜਾ ਉਹ ਵੀ ਤਿਆਰ ਕਰਦੀਆਂ ਹੀ ਸੀ ਥੋੜਾ ਬਹੁਤ?
ਹਾਂਜੀ ਹਾਂਜੀ।
ਕੀ ਕੀ ਬਣਾਉਂਦੇ ਸੀ ਉਹਦੇ ਲਈ?
ਵੱਡੀ ਕੁੜੀ ਦੇ ਤਾਂ ਬੈੱਡ ਸ਼ੀਟਾਂ ਵੀ ਬਣਾਈਆਂ, ਕਢਾਈ ਕੀਤੀ, ਹਾਂਜੀ, ਕਢਾਈ ਕੀਤੀ ਉਹਨਾਂ ਤੇ, ਪੇਂਟਿੰਗ ਕੀਤੀ।
ਅੱਛਾ ਜੀ, ਬੁਣ ਕੇ। ਅੱਛਾ ਜੀ। ਹੂੰ।
ਹਾਂਜੀ, ਬਾਕੀ ਸਵੈਟਰ ਕੋਟੀਆਂ ਬਣਾਏ।
ਬਿਲਕੁਲ, ਦੇਖੋ ਇਹ ਕਿਹੜਾ ਇੱਕ, ਦੇਖੋ ਜੇ ਅਸੀਂ ਕਿਤੇ ਅਕੈਡਮੀ 'ਚ ਨਹੀਂ ਗਏ ਜਾਂ ਕੋਈ ਡਿਪਲੋਮਾ ਨਹੀਂ ਕੀਤਾ ਤਾਂ ਇਹ ਵੀ ਬਹੁਤ ਵੱਡੀ ਗੱਲ ਹੈ ਨਾ।
ਹਾਂਜੀ। ਹੋਰ ਸਵੈਟਰ ਕੋਟੀਆਂ ਸਾਰਿਆਂ ਨੂੰ ਆਪ ਬਣਾਈਆਂ, ਆਪ ਹੱਥੀਂ ਬਣਾ ਕੇ ਦਿੱਤੀਆਂ।
ਹੂੰ। ਬਿਲਕੁਲ। ਜਦੋਂ ਫਿਰ ਅ, ਵਿਆਹ ਦਾ ਵੇਲਾ ਹੋ ਗਿਆ, ਉਦੋਂ ਜਿਹੜਾ ਰਿਸ਼ਤਾ ਉਹ ਕਿੱਦਾਂ ਲੱਭਦੇ ਸੀ?
<laughs> ਉਹ ਮੇਰੇ ਚਾਚਾ ਜੀ ਨੇ ਕਰਵਾਇਆ ਸੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਤੁਸੀਂ ਦੇਖਿਆ ਸੀ ਕਿ ਨਹੀਂ, ਉਦੋਂ ਤਾਂ ਹੈ ਹੀ ਨਹੀਂ ਸੀ?
ਨਾ ਨਾ, ਨਹੀਂ, ਦੇਖਿਆ ਹੀ ਨਹੀਂ।
ਹਾਂ, ਬਿਲਕੁਲ। ਤੇ ਵੱਡੇ ਜੋ ਕਰ ਦਿੰਦੇ ਸੀ ਉਹੀ ਮਨਜ਼ੂਰ ਸੀ।
ਇੱਕ ਦੂਜੇ ਉਹੀ ਮਨਜ਼ੂਰ ਸੀ।
ਹੂੰ, ਬਿਲਕੁਲ ਜੀ।
ਹਾਂਜੀ।
ਤੇ ਫਿਰ ਅੱਗੇ ਜਾ ਕੇ ਹੁਣ ਜੇ ਅਸੀਂ ਗੱਲ ਕਰੀਏ ਤਾਂ ਫਿਰ ਸਹੁਰੇ ਪਰਿਵਾਰ ਦੇ ਵਿੱਚ ਕਿੰਨਾ ਕੁ ਵੱਡਾ ਪਰਿਵਾਰ ਸੀ, ਕਿੱਦਾਂ ਰਹਿੰਦੇ ਸੀ?
ਸਹੁਰੇ ਪਰਿਵਾਰ 'ਚ ਤਿੰਨ ਮੇਰੇ, ਦੋ ਮੇਰੇ ਦੇਰ ਸੀ, ਦੋ ਨਣਦਾਂ ਸੀ।
ਹਾਂਜੀ। ਹੂੰ।
ਤੇ ਬਹੁਤ ਵਧੀਆ ਰਹਿੰਦੇ ਸੀ। ਵੱਡੀ ਨਨਾਣ ਪਹਿਲਾਂ ਵਿਆਹਤੀ ਸੀ, ਬਾਕੀ ਮੇਰੇ ਵਿਆਹ ਤੋਂ ਬਾਅਦ ਹੀ ਵਿਆਹੇ ਸਾਰੇ।
ਹਾਂਜੀ। ਠੀਕ ਹੈ ਜੀ।
ਬਹੁਤ ਵਧੀਆ ਰਹੇ, ਅਸੀਂ ਪੱਚੀ ਸਾਲ ਇਕੱਠੇ ਹੀ ਰਹੇ, ਕਦ
ਹੂੰ।
ਚਾਲੀ ਸਾਲ।
ਹਾਂ।
ਕਦੀ ਲੜਾਈ ਨਹੀਂ ਕੀਤੀ।
ਹੂੰ।
ਬਹੁਤ ਖੁਸ਼ ਰਹਿੰਦੇ ਸੀ ਸਾਰੇ।
ਅੱਛਾ ਜੀ।
ਹਾਂਜੀ, ਬੱਚੇ ਵੀ ਬੜੇ ਖੁਸ਼ ਰਹਿੰਦੇ ਥੇ।
ਬਿਲਕੁਲ। ਹੂੰ।
ਭੈਣ ਭਰਾਵਾਂ ਵਾਂਗ ਹੱਸਦੇ ਖੇਡਦੇ ਰਹਿੰਦੇ ਸੀ।
ਹਾਂਜੀ, ਕੋਈ ਫਰਕ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਦਾ, ਆਪਣੇ ਦੂਸਰੇ ਬੱਚਿਆਂ ਦਾ, ਹਨਾ, ਏਦਾਂ ਦਾ ਕੋਈ?
ਕਿਸੇ ਨਾਲ ਕਿਸੇ ਨਾਲ ਨਹੀਂ, ਕੋਈ ਨਹੀਂ ਕਰਦੇ ਸੀ ਫਰਕ।
ਹਾਂ, ਬਿਲਕੁਲ।
ਇੱਕੋ ਜਣਾ ਕੱਪੜੇ ਲੈਣ ਚੱਲ ਜਾਂਦਾ ਸੀ, ਸਾਰਿਆਂ ਬੱਚਿਆਂ ਦੇ ਲੈ ਆਉਂਦੇ ਸੀ।
ਹਾਂ, ਬਿਲਕੁਲ ਜੀ।
ਹਾਂਜੀ
ਉਦੋਂ ਇਹ ਨਗੋਚਾਂ ਦਾ ਟਾਈਮ ਹੀ ਨਹੀਂ ਸੀ, ਹਨਾ ਜੀ।
ਹਾਂਜੀ ਹਾਂਜੀ।
ਹਾਂ, ਸੋ ਇਸੇ ਕਰਕੇ ਜਿਹੜੇ ਮਿਲਵਰਤਨ ਹੈ ਜਿਹੜਾ ਉਹ ਬਣਿਆ ਰਹਿੰਦਾ ਸੀ।
ਹਾਂ।
ਕਿ ਭਰਾਵਾਂ ਦੇ ਵਿੱਚ ਅਸੀਂ, ਮੇਰਾ ਇੱਕ ਵਾਰੀ ਐਕਸੀਡੈਂਟ ਹੋ ਗਿਆ ਜੀ ਸਾਡੇ,
ਅੱਛਾ ਜੀ।
ਤੇ ਪੀਜੀਆਈ ਮੈਂ ਐਡਮਿਟ। ਉਸ ਐਕਸੀਡੈਂਟ ਦੇ ਉੱਤੇ ਮੈਨੂੰ ਚਾਰ ਦਿਨ ਹੋਸ਼ ਨਹੀਂ ਆਈ।
ਹੂੰ।
ਤੇ ਛੋਟੇ ਭਰਾ ਨੇ ਬਾਹਰ ਜਾਣਾ ਸੀ ਮੇਰੇ ਨੇ, ਤੇ ਇਹ ਛੋਟਾ ਜਿਹੜਾ ਸਾਡੇ ਪੁਲਿਸ 'ਚ ਹੋ ਗਿਆ ਸੀ।
ਅੱਛਾ ਜੀ। ਹੂੰ।
ਇਹ ਮੇਰੇ ਤੋਂ ਪਹਿਲਾਂ ਨੌਕਰੀ ਨੂੰ ਮਿਲ ਗਏ ਤੇ ਮੈਨੂੰ ਬਾਅਦ ਚ ਨੌਕਰੀ ਮਿਲੀ ਹੈ ਜੀ।
ਅੱਛਾ ਜੀ। ਹੂੰ।
ਉਹ ਐਕਸੀਡੈਂਟ ਹੋਣ ਕਰਕੇ ਨਾ ਜੀ ਫਿਰ ਮੈਂ ਪੀਜੀਆਈ ਰਿਹਾ, ਫਿਰ ਚਾਰ ਦਿਨ ਤਿੰਨ ਦਿਨ ਮੇਰੇ ਕੋਲ ਉੱਥੇ ਰਹੇ ਹੈਗੇ।
ਠੀਕ ਹੈ ਜੀ।
ਮਤਲਬ ਇੰਨਾ ਮੈਂ ਇਸ ਬੰਦੇ ਦਾ ਦੇਖਿਆ ਕਿ ਅਸੀਂ ਦੇਣ ਨਹੀਂ ਦੇ ਸਕਦੇ ਭਰਾ ਦਾ।
ਹੂੰ।
ਜਦੋਂ ਮੈਨੂੰ ਲੈ ਕੇ ਆਏ ਨਾ, ਜਦੋਂ ਮੈਨੂੰ ਨਾ ਮਤਲਬ ਖਾਂਸੀ ਆਵੇ ਜਾਂ ਮੈਂ ਤੋਂ ਬਲਗਮ ਜੀ ਨਿਕਲਦੀ ਨਾ ਸੀ ਨਾ ਬੜੇ ਜ਼ੋਰ ਨਾਲ, ਕਿ ਛਾਤੀ ਥੋੜੀ ਪ੍ਰੈਸ ਹੋ ਗਈ ਸੀ, ਤੇ ਉਹ ਭਰਾ ਬ੍ਰਦਰ ਸਾਡਾ ਨਾ ਆਪਣੇ ਹੱਥ ਤੇ ਪਵਾਵੇ ਤੇ ਫਿਰ ਬਾਹਰ ਸੁੱਟਦਾ ਸੀ ਉਹ।
ਹਾਂਜੀ, ਹਾਂ, ਬਿਲਕੁਲ। ਹੂੰ। ਅੱਛਾ ਜੀ। ਦੇਖ।
ਤੇ ਅਸੀਂ ਇਸ ਕਰਕੇ।
ਇਹਨਾਂ ਭਰਾ ਭੈਣ ਭਰਾਵਾਂ ਦਾ ਸਾਡਾ ਬਹੁਤ ਜ਼ਿਆਦਾ ਪਿਆਰ ਸੀ, ਹਜੇ ਵੀ ਸਾਡਾ ਇੱਦਾਂ ਹੀ ਹੈ ਜੀ।
ਭੈਣ ਭਰਾਵਾਂ ਦਾ ਪਿਆਰ ਏਦਾਂ। ਚਲੋ ਪਰਮਾਤਮਾ।
ਤੇ ਡੈਡੀ ਜੀ ਸਾਡੇ ਜੌਬ ਕਰਦੇ ਸੀ ਇਹ ਭਾਖੜਾ ਡੈਮ 'ਤੇ, ਤੇ ਚੱਲੀ ਅਸੀਂ ਉਹਨਾਂ ਨਾਲ ਮਦਦ ਕਰਨੀ।
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਵੈਸੇ ਦਸ ਕੁ ਸਾਲ ਦਾ ਸੀ ਜਦੋਂ ਮੈਂ ਰੋਟੀ ਬਣਾਉਣ ਲੱਗ ਪਿਆ ਸੀ, ਤੇ ਮਾਤਾ ਨੂੰ ਅਸੀਂ ਇੰਨਾ ਸੁੱਖ ਦਿੱਤਾ ਜੀ।
ਹੂੰ। ਬਿਲਕੁਲ।
ਤੇ ਜਦੋਂ ਨਹੀਂ ਕਿਤੇ ਵੇਲਾ ਕੁਵੇਲਾ ਹੋਣਾ ਨਾ, ਤੇ ਮੈਂ ਰੋਟੀਆਂ ਦੋ ਬਣਾ ਦੇਣੀਆਂ ਜੀ।
ਠੀਕ ਹੈ।
ਤੇ ਅਸੀਂ ਬੜਾ ਸੋਹਣਾ ਵੱਡਾ ਸੀ ਨਾ ਜੀ ਮੈਂ।
ਵੱਡੇ ਸੀ ਨਾ। ਬਿਲਕੁਲ।
ਤੇ ਪਰ ਉਸ ਟਾਈਮ ਤੁਸੀਂ ਦੇਖੋ ਕਿ ਆਮ ਲਾਈਟ ਬੜੀ ਘੱਟ ਹੁੰਦੀ ਸੀ ਜੀ, ਬੱਤੀ ਬੜੀ ਘੱਟ ਹੁੰਦੀ ਸੀ, ਮਤਲਬ ਕ- ਰਿਵਾਜ ਨਹੀਂ ਥਾ ਕੋਈ ਵੀ।
ਹੂੰ। ਬਿਲਕੁਲ ਜੀ। ਹੂੰ।
ਮਤਲਬ ਅਸੀਂ ਉਸ ਵੇਲੇ ਦੀਵੇ ਦੀ ਲਾਈਟ ਨਾਲ ਪੜ੍ਹਦੇ ਰਹੇ।
ਬਿਲਕੁਲ।
ਇੱਕ ਵਾਰੀ ਮੇਰੇ ਛੋਟਾ ਭਰਾ ਨਾ ਜੀ ਪੜ੍ਹਦਾ ਸੀ, ਤੇ ਉਹਦੇ ਨਾ ਜੀ ਕਿਤੇ ਅੱਖ ਲੱਗ ਗਈ ਉਹਦੇ, ਇਹ ਜਗ੍ਹਾ ਨਾ ਉਹ ਦੀਵੇ ਦੀ ਲਾਈਟ ਵੱਲ ਲੱਗ ਗਈ, ਲੋ ਲੱਗ ਗਈ ਉਹਦੇ।
ਹੂੰ। ਹੂੰ। ਲੋ ਲੱਗ ਗਈ। ਅੱਛਾ ਜੀ।
ਉਹ ਕਈ ਦਿਨ ਉਹਦਾ ਕ- ਕਈ ਕੁਛ ਲਾਉਂਦੇ ਰਹੇ ਉਹਦੇ, ਤਾਂ ਜਾ ਕੇ ਠੀਕ ਹੋਇਆ ਜੀ।
ਉਹ ਸਾਰੀ ਉਮਰ ਲਈ ਨਿਸ਼ਾਨੀ ਬਣ ਗਈ ਵੀ ਅਸੀਂ ਏਦਾਂ ਪੜ੍ਹਾਈ ਕੀਤੀ ਹੈ।
ਹਮ, ਅੱਜ ਉਹ ਅੱਜ ਉਹ ਦੇਖੋ ਜੀ ਡੀਐਸਪੀ ਰਿਟਾਇਰ ਹੋਏ ਆ ਜੀ ਉਹ, ਤੇ ਬੜੀ ਕਿਰਪਾ ਮਾਲਕ ਦੀ ਹੈਗੀ।
ਬਿਲਕੁਲ। ਵਾਹ ਜੀ ਵਾਹ। ਹੂੰ। ਜੀ। ਤੇ ਅਸੀਂ ਗੱਲ ਕਰ ਰਹੇ ਹਾਂ ਜਿੱਦਾਂ ਭੈਣ ਭਰਾ ਸੀ, ਕਿੱਦਾਂ ਰਲ ਮਿਲ ਕੇ ਰਹਿੰਦੇ ਸੀ, ਤੇ ਅੱਜ ਕੱਲ ਦੇ ਤਾਂ ਇੱਕ ਇੱਕ ਦੋ ਦੋ ਬੱਚਾ ਜਿਹੜਾ ਉਹ ਨਹੀਂ ਇਕੱਠੇ ਰਹਿੰਦੇ ਹੈਗੇ।
ਹਾਂਜੀ। ਨਹੀਂ ਜੀ ਮੈਡਮ ਜੀ, ਗੱਲ ਇਹ ਹੈ ਕਿ ਜਿਹੜੇ ਸਾਡਾ ਰਹਿਣ ਸਹਿਣ ਸੀ ਨਾ, ਅੱਜ ਤੱਕ ਵੀ ਅਸੀਂ ਸਿਆਣੇ ਹੋ ਗਏ, ਅਠਾਹਠ ਸੱਠ ਅਠਾਹਠ ਸਾਲ ਦੀ ਮੇਰੀ ਉਮਰ ਹੋ ਗਈ ਹੈਗੀ, ਅਸੀਂ ਅੱਜ ਤੱਕ ਕਦੇ ਭਰਾ ਭਰਜਾਈਆਂ ਅਸੀਂ ਕਦੇ ਲੜੇ ਨਹੀਂ ਹੈਗੇ।
ਹੂੰ। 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 ਬਿਲਕੁਲ।
ਸਾਡੇ ਇੱਕ ਰਿਵਾਜ ਹੈਗਾ ਜੀ, ਸਭ ਤੋਂ ਜਿਹੜੇ ਛੋਟੀਆਂ ਭਰਜਾਈਆਂ ਉਹ ਪਰਦਾ ਕਰਦੀਆਂ, ਪਰਦਾ ਕਰਦੀਆਂ ਜੀ।
ਹੂੰ, ਬਿਲਕੁਲ ਜੀ।
ਤੇ ਸਾਡੀਆਂ ਜਿਹੜੀਆਂ ਨੂੰਹਾਂ ਅੱਜ ਆ ਗਈਆਂ ਨਾ ਜੀ, ਉਹ ਨਹੀਂ ਪਰਦਾ ਕਰਦੀਆਂ,
ਹੂੰ। ਹਾਂਜੀ।
ਤੇ ਉਹ ਹਜੇ ਵੀ ਉਹ ਪਰਦਾ ਕਰਦੀਆਂ। ਜੇ ਮੰਨ ਲਓ ਵੀ ਜੇ ਮੈਂ ਘਰ ਚਲ ਜਾਵਾਂ ਨਾ ਜੀ, ਤੇ ਉਹ ਜੇ ਮੰਜੇ ਤੇ ਬੈਠੇ ਨੂੰ ਛੇਤੀ ਉੱਠ ਜਾਣਾ ਉਹਨਾਂ ਨੇ, ਤੇ ਬੈਠੋ ਭਾਜੀ।
ਹਾਂਜੀ। ਬਿਲਕੁਲ। ਹਾਂ, ਇਦਾਂ ਦੇ ਰਿਵਾਜ ਸੀ ਜਿਹੜਾ ਵੱਡਿਆਂ ਦੀ ਕਦਰ ਕਰਨੀ ਹੈ ਨਾ, ਇੱਕ ਅਸੀਂ ਕਹਿ ਸਕਦੇ ਹਾਂ ਵੀ ਉਹ ਸਿਰਫ ਪਰਦਾ ਹੀ ਨਹੀਂ, ਉਹ ਇੱਕ ਰਿਸਪੈਕਟ ਹੈ
ਸੋ ਇਸ ਕਰਕੇ ਅਮ, ਹਮ,
ਹਾਂਜੀ।
ਆਪ ਤੋਂ ਵੱਡਿਆਂ ਨੂੰ।
ਹਾਂਜੀ ਹਾਂਜੀ।
ਤੇ ਜਿੱਦਾਂ ਅਸੀਂ ਗੱਲ ਕਰ ਰਹੇ ਸੀ ਵੀ ਅਹ, ਹੁਣ ਕਿੰਨੇ ਮੈਂਬਰ ਸੀ ਇਕੱਠੇ, ਜਿੱਦਾਂ ਤਾਏ ਚਾਚਿਆਂ ਦੇ ਹੋ ਗਏ, ਕਾਫੀ ਪਰਿਵਾਰ ਹੋ ਜਾਂਦੇ।
ਅਸੀਂ ਅਸੀਂ ਦੇਖੋ ਨਾ ਜੀ, ਤਿੰਨ ਭਰਾ ਸੀ ਇੱਕ ਸਾਈਡ ਨੂੰ ਅਸੀਂ ਸਕੇ, ਤੇ ਚਾਰ ਭਰਾ ਸਾਡੇ ਚਾਚਾ ਜੀ ਦੇ ਸੀ।
ਹਾਂਜੀ। ਹੂੰ।
ਅਸੀਂ ਇੱਕ ਡੇਢ ਕਨਾਲ ਦੇ ਵਿੱਚ ਰਹਿ ਰਹੇ ਹਾਂ ਜੀ।
ਹੂੰ, ਬਿਲਕੁਲ।
ਅੱਧੀ ਜ਼ਮੀਨ ਉਹਨਾਂ ਕੋਲ, ਅੱਧੀ ਸਾਡੇ ਕੋਲ ਹੈ ਜੀ।
ਹਾਂਜੀ, ਹਾਂ ਹਾਂ।
ਅਸੀਂ ਉਹਦੇ ਦੇ ਵਿੱਚ ਸੱਤ ਫੈਮਲੀਆਂ ਰਹਿ ਰਹੀਆਂ ਹਜੇ ਵੀ, ਅਸੀਂ ਉਸ ਤਰ੍ਹਾਂ ਹੀ ਰਹਿ ਰਹੇ ਜੀ ਅਸੀਂ।
ਉਦਾਂ ਹੀ ਰਹਿ ਰਹੇ ਹੋ। ਬਿਲਕੁਲ।
ਸਾਡੇ ਬੱਚੇ ਵੀ ਵਿਆਹਤੇ ਸਾਰੇ ਅਸੀਂ, ਤੇ ਗਾਹਾਂ ਬੱਚਿਆਂ ਦੇ ਬੱਚੇ ਵੀ ਹੋ ਗਏ ਹੈਗੇ, ਪਰ ਸਾਡਾ ਰਹਿਣ ਵਾਲਾ ਉਹੀ ਕੰਮ ਹੈ ਜੀ।
ਹਾਂਜੀ, ਹਾਂ। ਹੂੰ।
ਹੁਣ ਸਾਡੇ ਪਿੱਛੇ ਨਾ ਜੀ ਸਾਡੀ ਚਾਚੀ ਪੂਰੀ ਹੋ ਗਈ ਸੀ, ਸਾਨੂੰ ਪਤਾ ਲੱਗਿਆ ਸੀ ਜਿਹਦੇ ਵਿੱਚ ਫੌਰਨ ਚੱਲ ਗਏ।
ਬਿਲਕੁਲ।
ਅਸੀਂ ਸੱਤੇ ਭਰਾ ਇਕੱਠੇ ਹੋ ਗਏ ਜੀ, ਜਾ ਕੇ ਸਾਰਾ ਪ੍ਰੋਗਰਾਮ ਕਰਕੇ ਮਾਈ ਨੂੰ ਆਪਣੇ ਹੱਥੀਂ ਐਨ ਬੜੇ ਪਿਆਰ ਸਤਿਕਾਰ ਨਾਲ ਸਾਰਾ ਤੋਰਿਆ ਉਹਨੂੰ ਅਸੀਂ।
ਤੋਰਿਆ, ਬਿਲਕੁਲ। ਦੇਖੋ ਅ, ਬਜ਼ੁਰਗ ਵੀ ਉਹੀ ਕਹਿੰਦੇ ਨੇ ਵੀ ਨੀਚੋਂ ਨਾਲ ਜਾਂਦੇ ਨੇ ਵੀ ਇਹ ਸਾਡੇ ਹਾਂ ਸਾਂਭਣ ਵਾਲੇ ਹੈਗੇ ਨੇ।
ਹਮ, ਹਾਂਜੀ ਹਾਂਜੀ ਹਾਂਜੀ।
ਹਾਂ। ਸੋ ਗੱਲ ਇਹ ਹੈ ਵੀ ਅ, ਜਿੱਦਾਂ ਪਿਆਰ ਦੀ ਗੱਲ ਕਰਦੇ ਆ, ਉਦੋਂ ਨਾਲੋਂ ਹੁਣ ਤੁਹਾਨੂੰ ਕੋਈ ਫਰਕ ਲੱਗਦਾ?
ਨਹੀਂ ਜੀ ਮੈਡਮ ਜੀ, ਸਾਡੇ ਕੋਈ ਫਰਕ ਨਹੀਂ ਪਿਆ।
ਹਾਂ, ਨਹੀਂ ਪਰ ਸਮੇਂ ਜ਼ਮਾਨੇ ਦੇ ਵਿੱਚ।
ਇਸ ਜ਼ਮਾਨੇ 'ਚ ਬਹੁਤ ਜ਼ਿਆਦਾ ਫਰਕ ਹੈਗਾ, ਕਿਉਂਕਿ ਹਰ ਇੱਕ ਇਨਸਾਨ ਦੀ ਦੌੜ ਲੱਗੀ ਹੈ ਪੈਸੇ ਪਿੱਛੇ, ਹਰ ਇੱਕ ਬੰਦੇ ਦੀ ਦੌੜ ਹੈ ਪੈਸੇ ਪਿੱਛੇ ਹੈਗੇ।
ਹੂੰ। ਜੀ। ਹੂੰ।
ਪਰ ਸਾਨੂੰ ਇੱਕ ਮਾਲਕ ਨੇ ਸਾਡੇ ਤੇ ਇੱਕ ਮਿਹਰ ਭਰਿਆ ਹੱਥ ਰੱਖਿਆ ਹੈਗਾ, ਜੋ ਮਿਲਦਾ ਉਹਦਾ ਸ਼ੁਕਰ ਕਰਕੇ ਖਾਈਦਾ ਜੀ।
ਜੀ। ਬਿਲਕੁਲ।
ਉਹਦਾ ਹਰ ਵੇਲੇ ਸ਼ੁਕਰ ਕਰੀਏ, ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰ, ਤਾਂ ਕਿ ਕਿਸੇ ਦੇ ਪਿੱਛੇ ਕੋਈ ਸਾਡਾ ਵੀ ਕਿਰਪਾ ਹੋ ਜਾਏ।
ਹੂੰ। ਬਿਲਕੁਲ। ਬਿਲਕੁਲ, ਵਿੱਚ ਸਾਡਾ ਵੀ ਭਲਾ ਹੋਵੇ।
ਅਸੀਂ ਤਾਂ ਇਹ ਚੀਜ਼ ਦੋ ਟਾਈਮ ਮੰਗਦੇ ਹਾਂ ਜੀ, ਤੇ ਸਾਨੂੰ ਕਿਸੇ ਚੀਜ਼ ਦੀ ਕੋਈ ਅੜਚਣ ਨਹੀਂ ਆ ਰਹੀ, ਕਿਸੇ ਚੀਜ਼ ਦਾ ਸਾਨੂੰ ਕੋਈ ਦੁੱਖ ਤਕਲੀਫ ਨਹੀਂ ਹੋ ਰਹੀ ਹੈ।
ਹੂੰ। ਬਿਲਕੁਲ। ਹੂੰ।
ਅਸੀਂ ਦੋਏ ਜੀ ਹੈ ਆਪਣੇ ਠੀਕ ਰਹਿੰਦੇ ਹੈਗੇ।
ਹੂੰ, ਬਿਲਕੁਲ ਜੀ।
ਇਹ ਗਰਮ ਹੈ ਤੇ ਮੈਂ ਨਰਮ ਹੈ, ਜੇ ਮੈਂ ਗਰਮ ਹੈ ਤੇ ਇਹ ਨਰਮ ਹੈ।
ਬਿਲਕੁਲ।
ਦੇਖੋ ਜੀ, ਸਾਡਾ ਟਾਈਮ ਵਧੀਆ ਨਿਕਲ ਰਿਹਾ ਹੈਗਾ।
ਹਾਂ, ਨਹੀਂ।
ਸਾਡੇ ਬੱਚੇ ਅੱਗੇ ਇਹ ਪੋਤੀ ਸਾਡੀ ਫੇਰ ਕਿਤੇ ਗੱਲ ਕਰਕੇ ਦੇਖ ਲਿਆ ਉਹਨਾਂ ਨਾਲ, ਸਾਡੀ ਨੂੰਹ ਰਾਣੀ ਨੂੰ ਪੁੱਛ ਲਿਆ, ਪੁੱਤ ਬੱਚਾ ਕਰੀਦਾ ਜੀ ਅਸੀਂ।
ਹਾਂ। ਜੀ ਬਿਲਕੁਲ।
ਸਾਡਾ ਨਾ ਮੈਡਮ ਜੀ ਬਹੁਤ ਵਧੀਆ ਟਾਈਮ ਮਾਲਕ ਟਪਾ ਰਿਹਾ ਹੈਗਾ।
ਵੀ ਤੁਸੀਂ ਕਹਿੰਦੇ ਹੋ ਵੀ ਦਾਦਾ ਜੀ ਦੇਖਣ ਆਏ ਸੀਗੇ ਤੇ ਹਾਂ, ਵਿੱਚ ਹੀ ਰਹਿ ਗਈ।
ਹਾਂਜੀ, ਅੱਛਾ ਅੱਛਾ, ਉਹ ਗੱਲ ਸਾਡੀ ਵਿੱਚੇ ਰਹਿ ਗਈ।
ਹਾਂਜੀ, ਤੇ ਉਹ ਦੇਖਣ ਆਏ ਸੀ ਵੀ ਉਦੋਂ ਦੇਖ ਦਿਖਾਈ ਤਾਂ ਨਹੀਂ ਸੀ ਹੁੰਦਾ?
ਨਹੀਂ, ਇਸ ਤਰ੍ਹਾਂ ਸੀ ਨਾ ਜੀ, ਮੇਰਾ ਨਾ ਰਿਸ਼ਤਾ ਇੱਕ ਹੋਰ ਜਗ੍ਹਾ ਹੁੰਦਾ ਦਾ ਜੀ,
ਹੂੰ। ਅੱਛਾ ਜੀ।
ਉਧਰ ਉਹ ਵੀ ਆਏ ਹੋਏ ਸੀ, ਤੇ ਮੇਰੇ ਜਿਹੜੇ ਤਾਇਆ ਜੀ ਦੇ ਲੜਕੇ ਸੀ ਉਹ ਮਾਸਟਰ ਸੀ, ਤੇ ਉਹ ਕਹਿੰਦੇ ਸੀ ਕਿ ਮੈਂ ਰਿਸ਼ਤਾ ਕਰਾਉਣਾ।
ਅੱਛਾ ਜੀ। ਹੂੰ। ਅੱਛਾ ਜੀ।
ਉਧਰ ਉਹ ਵੀ ਆ ਕੇ ਬੈਠੇ ਸੀ, ਉਧਰ ਮਾਸਟਰ, ਉਹਨਾਂ ਨੂੰ ਪੁਣੀ ਜਾ ਕੇ ਦਾਦਾ ਜੀ ਨੂੰ ਲੈ ਆਂਦਾ ਜੀ।
ਅੱਛਾ ਜੀ।
ਦਾਦਾ ਜੀ ਨੂੰ ਲੈ ਆਂਦਾ ਤੇ ਦਾਦਾ ਜੀ ਦੇ ਹੋਰ ਤਾਂ ਪੇਸ਼ ਕੋਈ ਨਹੀਂ ਚੱਲੀ, ਦਾਦਾ ਜੀ ਨੇ ਕੱਢੇ ਦੋ ਰੁਪਈਏ ਮੇਰੇ ਹੱਥ ਤੇ ਧਰੇ ਆ ਲਓ
ਰਿਸ਼ਤਾ ਪੱਕਾ ਹੋ ਗਿਆ।
ਰਿਸ਼ਤਾ ਪੱਕਾ ਹੋ ਗਿਆ, ਦੋ ਦਾ ਨੋਟ ਦਿੱਤਾ ਜੀ ਮੈਨੂੰ, ਆ ਲਓ ਜੀ, ਲੈ ਸੱਚੇ ਪਾਤਸ਼ਾਹ।
ਅੱਛਾ ਜੀ।
ਅਸੀਂ ਆਪਣੇ ਮੱਥੇ ਤੋਂ ਲਾਇਆ, ਜੇਬ ਚ ਪਾਇਆ, ਦੂਜੇ ਦਿਨ ਜਲੰਧਰ ਚਲੇ ਗਏ।
ਬਿਲਕੁਲ। ਪਰ ਦੇਖੋ ਉਦੋਂ ਇਦਾਂ ਦਾ ਕੁਝ ਹੈ ਹੀ ਨਹੀਂ ਸੀ, ਜੋ ਬਜ਼ੁਰਗਾਂ ਨੇ ਕਰਤਾ ਉਹੀ ਸਿਰ ਮੱਥੇ।
ਹਾਂਜੀ, ਉਹੀ ਚੱਲਦਾ ਸੀ ਬਿਲਕੁਲ ਬਿਲਕੁਲ।
ਹਾਂ, ਤੇ ਨਿਭੀਆਂ ਵੀ ਉਹਨਾਂ ਦੀਆਂ ਕੀਤੀਆਂ ਹੋਈਆਂ ਨਿਭੀਆਂ ਵੀ।
ਹਾਂ, ਨਿਭੀਆਂ ਜੀ, ਕੋਈ ਦੋ ਰਾਏ ਨਹੀਂ ਕੋਈ ਵੀ ਜੀ।
ਹਾਂ।
ਤੁਸੀਂ ਦੇਖੋ ਕਿ ਚਾਲੀ ਸਾਲ ਇੱਕ ਪਰਿਵਾਰ ਦੇ ਵਿੱਚ ਇਕੱਠੇ ਰਹਿਣਾ ਮਾਇਨਾ ਰਖਾਂਦਾ।
ਹੂੰ।
ਮੈਂ ਸੈਂਤੀ ਸਾਲ ਨੌਕਰੀ ਬਾਹਰ ਕੀਤੀ ਹੈ ਜੀ।
ਅੱਛਾ, ਫਿਰ ਇਹ ਘਰ ਪਰਿਵਾਰ ਚ ਰਹਿੰਦੇ ਸੀ।
ਇਹ ਇਹ ਪਰਿਵਾਰ 'ਚ ਰਹਿੰਦੇ ਸੀ, ਘਰ 'ਚ ਰਹਿੰਦੇ ਸੀ ਜੀ, ਇਹ ਤੁਸੀਂ ਦੇਖ ਲਓ ਤੁਸੀਂ ਜੀ।
ਠੀਕ ਹੈ। ਹਾਂ।
ਤੇ ਅੱਜ ਅਸੀਂ ਮਿਸਟਰੀ ਨੂੰ ਕਹਿੰਦੇ ਬੇਟੇ ਇਹ ਸਾਡੇ ਨਾਲ ਚੱਲਣਾ, ਤੇ ਮਿਸਟਰੀ ਕਹਿੰਦੀ ਵੀ ਨਹੀਂ, ਮੈਂ ਦਾਦੂ ਮੈਂ ਮਾਂ ਪਿਓ ਤੋਂ ਬਗੈਰ ਨਹੀਂ ਜਾ ਸਕਦੀ।
ਤੇ ਅੱਜ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ?
ਅੱਜ ਦੇ ਬੱਚਿਆਂ ਨੂੰ ਤਾਂ ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਇਹ ਜਿਹੜੇ ਤੁਹਾਡੇ ਮਨ 'ਚ ਖਿਆਲ ਆਉਂਦੇ ਆ, ਉੱਡਦੇ ਘੋੜੇ ਜਿਹਨਾਂ ਨੂੰ ਕਹਿ ਲਓ ਨਾ, ਇਹਨਾਂ ਨੂੰ ਨਾ ਉਡਾਣਾ ਬੰਦ ਕਰ ਦਿਓ।
ਹੂੰ। ਬਿਲਕੁਲ ਜੀ। ਹੂੰ।
ਇਸ ਤਰ੍ਹਾਂ ਰਹੋ ਜਿੱਦਾਂ ਕਿ ਤੁਹਾਡੇ ਮਾਂ ਪਿਓ ਠੀਕ ਤਰ੍ਹਾਂ ਚੱਲ ਰਹੇ ਹੈ, ਉਹਨਾਂ ਦੇ ਮਗਰ ਚੱਲੋ, ਉਹਨਾਂ ਦੇ ਕਹਿਣਾ ਮੰਨੋ।
ਹਾਂਜੀ। ਹੂੰ। ਜੀ।
ਮਾਂ ਪਿਓ ਕੋਈ ਦੁਸ਼ਮਣ ਨਹੀਂ ਹੁੰਦੇ।
ਬਿਲਕੁਲ।
ਮਾਂ ਪਿਓ ਜਦ ਵੀ ਸਾਡੇ ਸੋਚਣਗੇ, ਸਾਡੇ ਭਲੇ 'ਚ ਸੋਚਣਗੇ।
ਬਿਲਕੁਲ।
ਇਸ ਕਰਕੇ ਉਹਨਾਂ ਦੇ ਕਹਿਣ ਤੇ ਚੱਲੋ ਬੇਟੇ, ਮਾਂ ਪਿਓ ਦੁਸ਼ਮਣ ਨਹੀਂ ਹੁੰਦੇ ਹੈਗੇ, ਮਾਂ ਪਿਓ ਤੁਹਾਨੂੰ ਅੱਛੇ ਰਸਤੇ ਤੇ ਪਹੁੰਚਾ ਦੇਣਗੇ।
ਹੂੰ।
ਸਾਡੇ ਮਾਂ ਪਿਓ ਨੇ ਮਜ਼ਦੂਰੀ ਕਰਕੇ ਸਾਨੂੰ ਬਾਦਸ਼ਾਹ ਬਣਾਤਾ ਹੈ ਤੇ ਤੁਹਾਨੂੰ ਵੀ ਬਾਦਸ਼ਾਹ ਬਣਾ ਦੇਣਗੇ।
ਬਿਲਕੁਲ। ਹੂੰ।
ਮਾਂ ਪਿਓ ਦਾ ਸਤਿਕਾਰ ਕਰੋ, ਮਾਂ ਪਿਓ ਨਾਲ ਪਿਆਰ ਕਰੋ, ਜੋ ਕਹਿੰਦੇ ਉਹਨਾਂ ਦੇ ਕਹਿਣ ਤੇ ਚੱਲੋ।
ਜੀ ਬਿਲਕੁਲ। ਤੇ ਅਸੀਂ ਹੁਣ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਜੀ, ਜਿੱਦਾਂ ਅੱਗੇ ਬੱਚੇ ਹੋ ਗਏ ਵੱਡੇ ਹਨਾ, ਉਹਨਾਂ ਦਾ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਰਿਸ਼ਤੇ ਕੀਤੇ ਜਿੱਦਾਂ ਤੁਹਾਡੇ ਹੋਏ, ਫਿਰ ਅੱਗੇ ਉਹਨਾਂ ਦੇ ਕੀਤੇ, ਤੇ ਉਦੋਂ ਕਿੰਨਾ ਕੁ ਫਰਕ ਪੈ ਗਿਆ ਸੀ ਜੀ ਸਮੇਂ ਦਾ?
ਹਾਂਜੀ। ਉਦੋਂ ਉਦੋਂ ਤਾਂ ਕਾਫੀ ਫ਼ਰਕ ਥਾ।
ਹਾਂਜੀ।
ਹਾਂਜੀ।
ਤੇ ਅਹ, ਜਿੱਦਾਂ ਵੀ ਥੋੜਾ ਜਿਹਾ ਫਿਰ ਇਹ ਸੀ ਜਿਵੇਂ ਪਹਿਲਾਂ ਤਾਂ ਦੇਖਦੇ ਹੀ ਨਹੀਂ ਸੀ ਇੱਕ ਦੂਜੇ ਨੂੰ, ਤੇ ਉਦੋਂ ਫਿਰ ਦੇਖ ਦਿਖਾਈਆਂ ਸ਼ੁਰੂ ਹੋ ਗਈਆਂ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੇਖ ਦਿਖਾਈਆਂ ਸ਼ੁਰੂ ਹੋ ਗਈਆਂ ਸੀਆਂ।
ਅੱਛਾ ਜੀ।
ਹਾਂਜੀ, ਅਸੀਂ ਦਮਾਦ ਘਰ ਹੀ ਬੁਲਾ ਲਿਆ ਸੀ।
ਘਰੇ ਬੁਲਾ ਲੈਂਦੇ ਸੀ ਜੀ ਅਸੀਂ,
ਅੱਛਾ ਜੀ, ਠੀਕ ਹੈ, ਸਮੇਂ ਦੇ
ਹਾਂਜੀ।
ਘਰੇ ਆਓ ਜੀ,
ਨਾਲ ਬਦਲਣਾ ਵੀ ਚਾਹੀਦਾ ਹੈ।
ਹਾਂਜੀ,
ਘਰੇ ਆਓ ਜੀ ਘਰੇ।
ਹਾਂ ਬਿਲਕੁਲ।
ਘਰ ਹੀ ਆਇਆ, ਉੱਥੇ ਰਿਸ਼ਤਾ ਕੀਤਾ, ਡੱਬਾ ਦਿੱਤਾ।
ਅੱਛਾ ਜੀ।
ਹਾਂਜੀ, ਬਾਅਦ ਚ ਫਿਰ ਰਿੰਗ ਸੈਰਾਮਨੀ ਬਾਅਦ ਚ ਕੀਤੀ ਹੈ ਅਸੀਂ।
ਠੀਕ। ਹੂੰ।
ਬਿਲਕੁਲ। ਤੇ ਫਿਰ ਅੱਜ ਕੱਲ ਤਾਂ ਜਿੱਦਾਂ ਸ਼ਾਪਿੰਗਾਂ ਨੇ ਜਿਹੜੀਆਂ, ਉਹ ਵੀ ਨਾਲੋਂ ਨਾਲ ਹੋ ਰਹੀਆਂ ਨੇ, ਨਾਲ ਜਾ ਕੇ ਬੱਚੇ ਕਰਦੇ ਨੇ, ਹਨਾ?
ਅਸੀਂ ਵਿਆਹ। ਹਾਂਜੀ ਹਾਂਜੀ।
ਹਾਂ, ਪਰ ਮੈਨੂੰ ਇਹ ਲੱਗਦਾ, ਤੁਸੀਂ ਦੱਸੋ ਜਿਹੜਾ ਤੁਹਾਡਾ ਸਮਾਂ ਸੀ ਤੁਹਾਨੂੰ ਉਹ ਵਧੀਆ ਲੱਗਦਾ ਜਾਂ ਆਹ ਵਾਲਾ ਵਧੀਆ ਲੱਗਦਾ?
ਉਹ ਸਾਨੂੰ ਤਾਂ ਆਪਣਾ ਵਧੀਆ ਲੱਗਦਾ ਹੈ।
ਹਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਕ ਲੜਕੀ ਹੈ ਜਿਹੜੀ, ਉਹਦੇ ਕੀ ਫਰਜ਼ ਹੋਣੇ ਚਾਹੀਦੇ ਨੇ ਆਪਣੇ ਆਪਣੇ ਪਰਿਵਾਰ ਦੇ?
ਤੇ ਵੱਡਿਆਂ ਦੀ ਰਿਸਪੈਕਟ ਕਰਨਾ।
ਜੀ।
ਹਾਂ, ਬਾਕੀ ਆਪਣੇ ਫਰਜ਼ ਸਾਰੇ ਪੂਰੇ ਕਰਨੇ। ਚਲੋ ਜੇ ਵੱਡੇ ਬੋਲਦੇ ਵੀ ਹੈ ਤਾਂ ਤੁਸੀਂ ਸਹਿਣ ਕਰਨੀ ਗੱਲ।
ਹਮ। ਜੀ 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 ਜੀ, ਬਣਾ ਕੇ ਰੱਖੇ
ਹਾਂ।
ਹਜੇ ਵੀ ਸਾਡੀ ਇੱਕ ਸਿਸਟਰ ਹੁਸ਼ਿਆਰਪੁਰ ਹੈ ਜੀ ਸਾਡੀ, ਉਹਦੇ ਨਾਲ ਸਾਡਾ ਬਹੁਤ ਜ਼ਿਆਦਾ ਕੁੜੀ ਦੇ ਨਾਲ ਨਾ ਉਹ ਬਸ ਜੇ ਨਾ ਜਾਈਏ ਤਾਂ ਉਹਨੇ ਕਹਿਣਾ ਵੀਰੇ ਜਾਂਦੇ ਨਹੀਂ ਤੁਸੀਂ।
ਪ੍ਰਮਾਤਮਾ। ਹਾਂਜੀ। ਹੂੰ। ਹੂੰ।
ਤੇ ਮਤਲਬ ਬਹੁਤ ਵਧੀਆ ਸਾਡਾ ਚੱਲ ਰਿਹਾ ਜੀ, ਸਾਡਾ ਪਰਿਵਾਰ, ਹਰ ਇੱਕ ਚੀਜ਼, ਬੱਚੇ ਗਾਂਹ ਭੈਣ ਭਰਾ ਰਿਸ਼ਤੇਦਾਰ ਵੀ ਸਾਡੇ ਇਦਾਂ ਦੇ ਮਿਲ ਰਹੇ ਕਿ ਤਕਰੀਬਨ ਸਾਰੇ ਰੱਬ ਦਾ ਨਾਮ ਲੈਣ ਵਾਲੇ ਆ।
ਹੂੰ। ਬਿਲਕੁਲ।
ਸਾਨੂੰ ਇਹ ਚੀਜ਼ ਦੀ ਖੁਸ਼ੀ ਆ ਬਸ, ਹੋਰ ਚੀਜ਼ ਕੋਈ।
ਹੂੰ। ਬਿਲਕੁਲ ਜੀ। ਤੇ ਇੱਕ ਅਸੀਂ ਕਹਿੰਦੇ ਆ ਵੀ ਆਸਥਾ ਅਸੀਂ ਕਿਤੇ ਵੀ ਰੱਖਦੇ ਹਾਂ, ਉਹਦੇ ਨਾਲ ਨਾਲੋਂ ਨਾਲ ਬੰਦੇ ਨੂੰ ਠਰਮਾ ਮਿਲਦਾ ਰਹਿੰਦਾ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਹਾਂ, ਇਹ ਵੀ ਬਹੁਤ ਜ਼ਰੂਰੀ ਆ। ਤੇ ਲੱਗਦਾ ਵੀ ਨਵੀਂ ਪੀੜ੍ਹੀ ਦੇ ਵਿੱਚ ਸ਼ਾਇਦ ਇਹਦੀ ਘਾਟ ਆ।
ਇਸ ਦੇਖੋ ਜੀ, ਸਾਡੀ ਪੀੜ੍ਹੀ 'ਚ ਕੋਈ ਘਾਟ ਨਹੀਂ ਹੈ ਜੀ।
ਹੂੰ।
ਜਿਹੜੇ ਸਾਡੇ ਬੱਚੇ ਆ ਨਾ ਜੀ, ਉਹਨਾਂ 'ਚ ਕੋਈ ਘਾਟ ਨਹੀਂ ਹੈਗੀ, ਕਿਉਂਕਿ ਉਹ ਬੱਚੇ ਦੇਖੋ ਜੀ ਜੋ ਅਸੀਂ ਕਹਿ ਰਹੇ ਉਹ ਕਰ ਰਹੇ ਆ।
ਹਾਂਜੀ। ਹੂੰ। ਬਿਲਕੁਲ ਉਦਾਂ ਹੀ।
ਪਹਿਲੀ ਗੱਲ ਤਾਂ ਵੀ ਸਾਡੇ ਘਰ ਦੇ ਵਿੱਚ ਜਿਹੜਾ ਕਿ ਮਤਲਬ ਉੱਦਾਂ ਦੀ ਚੀਜ਼ ਬੰਦਾ ਉਹ ਕੋਈ ਖਾਂਦਾ ਨਹੀਂ ਜੀ ਸਾਡੇ ਘਰ ਦੇ, ਨਾ ਹੀ ਅਸੀਂ ਉਹ ਚੀਜ਼ ਨੂੰ ਮਤਲਬ ਘਰ ਲਿਆਂਦੇ, ਨਾ ਹੀ ਸਾਡੇ ਬੱਚਿਆਂ ਨੂੰ ਟੇਸਟ ਦਾ ਪਤਾ ਉਹਦਾ ਕਿਸ ਵੀ ਉਹ ਕਿੱਦਾਂ ਚੀਜ਼ ਬਣਦੀ ਹੈਗੀ ਔਰ ਕਿਸ ਤਰ੍ਹਾਂ ਖਾਂਦੇ ਆ ਜੀ।
ਹੂੰ। ਬਿਲਕੁਲ। ਹੂੰ। ਬਿਲਕੁਲ ਜੀ। ਹੂੰ। ਹੂੰ।
ਤੇ ਇਹ ਸਾਨੂੰ ਵੱਡੀ ਖੁਸ਼ੀ ਵਾਲੀ ਗੱਲ ਹੈਗੀ।
ਬਿਲਕੁਲ ਜੀ।
ਇਹ ਮੇਰਾ ਨਹੀਂ ਹੈ, ਮੇਰੇ ਬੇਟੇ ਦਾ ਨਹੀਂ ਹੈ, ਮੇਰੀ ਬੇਟੀਆਂ ਦਾ ਨਹੀਂ ਹੈ, ਮੇਰੇ ਜਿਹੜਾ ਇਹ ਛੋਟਾ ਬੇਟਾ ਨਾ ਜੀ, ਉਹਦੇ ਬੇਟੇ ਦਾ ਵੀ ਇਹੋ ਹਾਲ ਹੈਗਾ।
ਹਾਂਜੀ। ਬਿਲਕੁਲ।
ਉਹ ਤੋਂ ਜਿਹੜਾ ਛੋਟਾ ਤੀਜੇ ਨੰਬਰ ਤੇ ਵਿਜੀਲੈਂਸ ਹੈ, ਉਹਦਾ ਵੀ ਇਹੋ ਹਾਲ ਹੈ ਬੱਚੇ ਦਾ ਜੀ।
ਦੇਖੋ, ਹਾਂ ਬਿਲਕੁਲ।
ਕੋਈ ਬੱਚਾ ਨਹੀਂ ਖਾਂਦਾ ਸਾਡਾ।
ਕੋਈ ਬੱਚਾ ਨਹੀਂ ਸਾਡਾ ਇਸ ਚੀਜ਼ ਨੂੰ ਕਰਦਾ।
ਦੇਖੋ, ਸਭ ਤੋਂ ਵੱਡਾ ਸੁੱਖ ਮਿਲਦਾ ਮਾਂ ਪਿਓ ਨੂੰ।
ਹੂੰ
ਹਾਂਜੀ।
ਬਾਕੀ ਤਾਂ ਦੇਖੋ ਜੋ ਅਸੀਂ ਕੰਮਕਾਰ ਕਰਦੇ ਹਾਂ, ਉਹ ਕਹਿੰਦੇ ਨੇ ਹੱਥਾਂ ਦੀ ਮੈਲ ਹੈ ਜਾਂ ਸਾਡੀ ਦਸੇ ਨੌਹਾਂ ਦੀ ਕਿਰਤ ਹੈ, ਜੋ ਸਾਨੂੰ ਮਿਲਿਆ ਕੰਮ ਉਹ ਅਸੀਂ ਕਰਨਾ।
ਹੂੰ ਹੂੰ ਹਾਂਜੀ ਹਾਂਜੀ।
ਪਰ ਇਹੀ ਗੱਲ ਹੈ ਵੀ ਅਸੀਂ ਅੱਗੇ ਸਿੱਖਿਆ ਕੀ ਵੰਡੀ ਆਪਣੇ ਬੱਚਿਆਂ ਨੂੰ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਲਾਂ ਜਿਹੜੀਆਂ ਪਸੰਦ ਆਈਆਂ ਹੋਣਗੀਆਂ। ਇਸ ਦੇ ਨਾਲ ਹੀ ਧੰਨਵਾਦ।
ਧੰਨਵਾਦ।